ਅੱਜ ਭਾਰਤ ਵਿਕਾਸ ਪਰਿਸ਼ਦ ਮੇਨ ਵੱਲੋਂ ਆਰ ਬੀ ਗਾਰਡਨ ਵਿਖੇ ਗੋਪਾਲ ਕਿਸ਼ਨ ਕਾਲੀਆ ਦੇ ਜਨਮਦਿਨ ਦੇ ਮੌਕੇ ਤੇ ਟ੍ਰੀ ਪਲਾਂਟੇਸ਼ਨ ਦਾ ਪ੍ਰੋਗਰਾਮ ਕੀਤਾ ਗਿਆ, ਜਿਸ ਵਿੱਚ ਭਾਰਤ ਵਿਕਾਸ ਪਰਿਸ਼ਦ ਦੇ ਸਾਰੇ ਮੈਂਬਰਾਂ ਨੇ ਹਿੱਸਾ ਲਿਆ। ਆਰ ਬੀ ਗਾਰਡਨ ਦੇ ਵਸਿਆ ਨੇ ਵੀ ਭਾਰਤ ਵਿਕਾਸ ਪਰਿਸ਼ਦ ਦੇ ਮੈਂਬਰਾਂ ਦਾ ਨਿੱਘਾ ਸਵਾਗਤ ਕੀਤਾ। ਇਸ ਮੌਕੇ ਤੇ ਸੰਜੀਵ ਜੈਨ, ਸੁਮੀਤ ਪੁਰੀ, ਜੇਨ ਪੀ ਸਿੰਘ, ਟੀ ਆਰ ਮਹਾਜਨ, ਅਸ਼ੋਕ ਧਵਨ, ਪੀ ਐਨ ਸ਼ਰਮਾ, ਰਾਜੇਸ਼ ਪਰਬਕਰ, ਜੇਨ ਐਸ ਨਾਗਪਾਲ ਤੇ ਹੋਰ ਵੀ ਮੈਂਬਰ ਮੌਜੂਦ ਸਨ।
ਮੈਂ ਅਹ, ਕਾਫੀ ਮੈਂਬਰਸ ਹੈਗੇ, ਬੜਾ ਕੁਝ ਕਹਿਣਾ ਚਾਹੁੰਦੇ, ਬੜੇ ਵਿਚਾਰ ਉਹਨਾਂ ਦੇ ਹੈਗੇ ਆ ਤੇ ਉਹਨਾਂ ਦੇ ਸਾਡੇ ਇੱਕ
Preview, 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 preview.
Sumit Puri, president, Bharat Vikas Parishad. आज हम लोगों ने पर्यावरण के लिए यहाँ पर आरबी स्टेट में प्लांट्स लगाए हैं और इसके लिए सारी टीम का शुक्रगुजार हूँ जो उन्होंने समय निकाला और एक बड़े अच्छे प्रकल्प के लिए समय निकाला, जो आज आज की सबसे अधिक ज़रूरत है।
ਹਾਂਜੀ, ਮੇਰਾ ਨਾਮ ਸੰਜੀਵ ਜੈਨ ਹੈ ਜੀ। ਮੈਂ ਮਹਾਸਚਿਵ ਭਾਰਤ ਵਿਕਾਸ ਪਰਿਸ਼ਦ ਅੰਮ੍ਰਿਤਸਰ ਮੇਨ ਦਾ ਮੈਂਬਰ ਹਾਂ ਜੀ। ਸਭ ਤੋਂ ਪਹਿਲੇ ਸਾਰਿਆਂ ਨੂੰ ਨਮਸਕਾਰ, ਗੁੱਡ ਮਾਰਨਿੰਗ, ਜੈ ਸ਼੍ਰੀ ਰਾਮ। ਅੱਜ ਅਸੀਂ ਆਰਬੀ ਗਾਰਡਨ ਦੇ ਵਿੱਚ ਟਰੀ ਪਲਾਂਟੇਸ਼ਨ ਦੇ ਵਾਸਤੇ ਆਏ ਸੀ। ਸਾਡੇ ਇਮੀਡੀਏਟ ਪਾਸਟ ਪ੍ਰੈਜ਼ੀਡੈਂਟ, ਅੱਜ ਉਹਨਾਂ ਦਾ ਜਨਮ ਦਿਨ ਹੈ, ਛਿਆਹਠਵਾਂ ਜਨਮ ਦਿਨ ਹੈ। ਉਸ ਉਪਲਕਸ਼ ਦੇ ਵਿੱਚ ਅਸੀਂ ਛਿਆਹਠ ਪੌਦੇ ਆਰਬੀ ਗਾਰਡਨ ਦੇ ਵਿੱਚ ਲਗਾਏ ਹੈ। ਉਹਦੇ ਵਿੱਚ ਸਾਡਾ ਆਰਬੀ ਗਾਰਡਨ ਦੇ ਸਾਰੇ ਰੈਜ਼ੀਡੈਂਟਸ ਵੱਲੋਂ ਬਹੁਤ ਹੀ ਵਾਰਮ welcome ਕੀਤਾ ਗਿਆ ਹੈ ਔਰ ਉਹਨਾਂ ਦੀ ਸਹਾਇਤਾ ਦੇ ਨਾਲ ਹੀ ਅਸੀਂ ਇਹ ਪੌਦੇ ਸਾਰੇ ਪੌਦਾ ਰੋਪਣ ਅਸੀਂ ਇੱਥੇ ਕੀਤਾ ਹੈ। ਉਹਨਾਂ ਵੱਲੋਂ ਇੱਕ ਬਹੁਤ ਹੀ ਅੱਛੀ ਗੱਲ ਇਹ ਹੈ ਕਿ ਉਹਨਾਂ ਨੇ ਕਮਿਟਮੈਂਟ ਕੀਤੀ ਹੈ ਕਿ ਅਸੀਂ ਇੱਕ ਵੀ ਪੌਦਾ ਅਸੀਂ ਜਾਇਆ ਨਹੀਂ ਜਾਣ ਦੇਵਾਂਗੇ, ਇੱਕ ਵੀ ਪੌਦਾ ਅਸੀਂ ਮਰਨ ਦੇਵਾਂਗੇ। ਹਰ ਇੱਕ ਰੈਜ਼ੀਡੈਂਟ ਇੱਥੋਂ ਦਾ ਉਸ ਪੌਦੇ ਦੀ ਦੇਖਭਾਲ ਕਰੇਗਾ। ਇਹਨਾਂ ਦੇ ਮਾਲੀ ਵੀ ਹੈ, ਇਹ ਖੁਦ ਵੀ ਹੈ ਔਰ ਜੋ ਇੰਟਰਸਟ ਅੱਜ ਇਹਨਾਂ ਨੇ ਇੱਥੇ ਸ਼ੋਅ ਕੀਤਾ ਹੈ, ਉਹ ਇੰਟਰਸਟ ਇਹ ਦਿਖਾਉਂਦਾ ਹੈ ਕਿ ਵੀ ਇੱਥੇ ਵਾਕਈ ਹੀ ਬਹੁਤ ਹੀ ਪਰਿਆਵਰਨ ਪ੍ਰੇ- ਪ੍ਰੇਮੀ ਹੈਗੇ ਹੈ ਤੇ ਉਹ ਇਹ ਪਲਾਂਟਸ ਦਾ ਬਹੁਤ ਹੀ ਅੱਛੇ ਤਰੀਕੇ ਨਾਲ ਦੇਖਭਾਲ ਕਰਨਗੇ। ਤੇ ਮੈਂ ਮੈਂ ਆਏ ਹੋਏ ਜਿੰਨੇ ਸਾਡੇ ਭਾਰਤ ਵਿਕਾਸ ਦੇ ਮੈਂਬਰਸ ਹੈਗੇ ਆ, ਉਹਨਾਂ ਦਾ ਮੈਂ ਤਹਿ ਦਿਲੋਂ ਬਹੁਤ ਬਹੁਤ ਸਵਾਗਤ ਕਰਦਾ ਔਰ ਉਹਨਾਂ ਦਾ ਧੰਨਵਾਦ ਕਰਦਾ ਕਿ ਉਹ ਸਵੇਰੇ ਸਵੇਰੇ ਅੱਜ ਟਰੀ ਪਲਾਂਟੇਸ਼ਨ ਦੇ ਮੌਕੇ ਦੇ ਉੱਤੇ ਬਹੁਤ ਹੀ ਵੱਡੀ ਗਿਣਤੀ ਦੇ ਵਿੱਚ ਇਕੱਠੇ ਹੋਏ ਹੈ। ਤੇ ਜਿੱਥੇ ਮੈਂ ਮੈਂਬਰਸ ਦਾ ਧੰਨਵਾਦ ਕਰ ਰਿਹਾ, ਉੱਥੇ ਹੀ ਮੈਂ ਜਿਹੜੇ ਕਾਲੋਨੀ ਦੇ ਰੈਜ਼ੀਡੈਂਟਸ ਹੈਗੇ ਆ, ਉਹਨਾਂ ਦਾ ਵੀ ਅਸੀਂ ਬਹੁਤ ਬਹੁਤ ਧੰਨਵਾਦ ਕਰਦੇ ਹਾਂ। ਤੇ ਭਾਰਤ ਵਿਕਾਸ ਪਰਿਸ਼ਦ ਨੂੰ ਉਹ ਅੱਗੇ ਵੀ ਬੁਲਾਉਂਦੇ ਰਹਿਣਗੇ ਤੇ ਅਸੀਂ ਹਮੇਸ਼ਾ ਇੱਥੇ ਆਉਂਦੇ ਰਵਾਂਗੇ ਔਰ ਹਰ ਸਾਲ ਅਸੀਂ ਇੱਥੇ ਟਰੀ ਪਲਾਂਟੇਸ਼ਨ ਕਰਦੇ ਰਵਾਂਗੇ। ਔਰ ਅਸੀਂ ਆ ਕੇ ਦੇਖਾਂਗੇ ਕਿ ਜਿਹੜੇ ਪੌਦੇ ਅਸੀਂ ਅੱਜ ਲਗਾ ਕੇ ਜਾ ਰਹੇ ਹਾਂ, ਉਹ ਇੱਕ ਸਾਲ ਬਾਅਦ ਕਿਸ ਲੈਵਲ ਤੇ ਪਹੁੰਚੇ ਹੈ ਤੇ ਸ਼ਾਇਦ ਅਗਰ ਪੋਸੀਬਲ ਹੋਏਗਾ ਤਾਂ ਅਸੀਂ ਉਹਨਾਂ ਦੀ ਪਿਕਚਰਸ ਵੀ ਤੁਹਾਨੂੰ ਸ਼ੇਅਰ ਕਰਾਂਗੇ ਸਾਰਿਆਂ ਨੂੰ। Thank you very much.
ਅ, ਮੇਰਾ ਨਾਮ ਪੀ ਐਨ ਸ਼ਰਮਾ। ਮੈਂ ਇੱਕ ਐਨਵਾਇਰਮੈਂਟਲ ਸੇਵਕ ਦੇ ਰੂਪ ਦੇ ਵਿੱਚ ਪਿਛਲੇ ਕਾਫੀ ਸਾਲਾਂ ਤੋਂ ਕੰਮ ਕਰ ਰਿਹਾ। ਸਪੈਸ਼ਲੀ ਮੇਰੀ ਰਿਟਾਇਰਮੈਂਟ ਤੋਂ ਬਾਅਦ ਅਬਾਊਟ ਛੇ ਸਾਲ ਹੋ ਗਏ ਨੇ ਔਰ ਬਿਲਕੁਲ ਜਿੰਨੀ ਵੀ ਸੇਵਾ ਹੋ ਰਹੀ ਹੈ, ਨਿਸ਼ਕਾਮ ਸੇਵਾ ਹੋ ਰਹੀ ਹੈ, ਨਿਸ਼ਕੁਲ ਨਿਸ਼ੁਲਕ ਸੇਵਾ ਹੋ ਰਹੀ ਹੈ, ਜਿਹਦੇ ਵਿੱਚ ਪ੍ਰਿੰਸੀਪਲ ਪੁਰੀ ਸਾਹਿਬ, ਸੰਜੀਵ ਜੀ, ਸਾਡੇ ਨਾਗਪਾਲ ਸਾਹਿਬ, ਇਹ ਬਹੁਤ ਹੀ ਵੱਡੇ ਪ੍ਰੇਰਨਾ ਦੇ ਸਰੋਤ ਨੇ। ਅੱਜ ਅਸੀਂ ਇੱਕ ਬਹੁਤ ਸ਼ੁਭ ਮੌਕੇ ਤੇ ਇਕੱਠੇ ਹੋਏ ਹਾਂ, ਇੱਕ ਬਹੁਤ ਵੱਡਾ ਸ਼ੁਭ ਕੰਮ ਕਰਨ ਵਾਸਤੇ, ਕਿਉਂਕਿ ਅਸੀਂ ਸਾਰੇ ਲੋਕ ਜੇ ਇਹੋ ਹੀ ਸੋਚ ਲਈਏ ਵੀ ਕਮ ਸੇ ਕਮ ਆਪਣਾ ਜਿਹੜਾ ਸਾਡਾ, ਚਾਹੇ ਉਹ ਜਨਮ ਦਿਨ ਹੈ, ਚਾਹੇ ਉਹ ਮੈਰਿਜ ਐਨੀਵਰਸਰੀ ਹੈ, ਚਾਹੇ ਬੱਚਿਆਂ ਦੇ ਨੇ ਜਾਂ ਕੋਈ ਵੀ ਘਰ ਦੇ ਵਿੱਚ ਇਸ ਤਰ੍ਹਾਂ ਦਾ ਕੋਈ ਉਤਸਵ ਟਾਈਪ ਆਉਂਦਾ, ਤੇ ਉਹਦੇ ਵਿੱਚ ਆਪਣੀ ਜਿਹੜਾ ਯੋਗਦਾਨ ਹੈ ਪਰਿਆਵਰਨ ਦੇ ਪ੍ਰਤੀ, ਕਿਉਂਕਿ ਅਸੀਂ ਗੰਦਗੀ ਵੀ ਬਹੁਤ ਫੈਲਾਉਂਦੇ ਹਾਂ, ਤੇ ਅਸੀਂ ਇਹੋ ਹੀ ਸੋਚ ਲਈਏ ਵੀ ਅਸੀਂ ਉਹਦਾ ਕੁਛ ਨਾ ਕੁਛ ਕਿਸੇ ਰੂਪ ਦੇ ਵਿੱਚ ਪ੍ਰਕਿਰਤੀ ਨੂੰ ਪਸ਼ਚਾਤਾਪ ਕਰ ਰਹੇ ਹਾਂ ਔਰ ਪ੍ਰਕਿਰਤੀ ਨੂੰ ਕੁਛ ਯੋਗਦਾਨ ਕਰ ਰਹੇ ਹਾਂ। ਤੋ ਅੱਜ ਸਾਡੇ ਬਹੁਤ ਹੀ ਮਾਨਯੋਗ ਕਾਲੀਆ ਸਾਹਿਬ ਦਾ ਜਨਮ ਦਿਵਸ ਹੈ ਔਰ ਇਸ ਜਨਮ ਦਿਵਸ ਦੇ ਦਿਵਸ ਦੇ ਮੌਕੇ ਤੇ कहते, लेके खुशियाँ हज़ार आया है, जन्मदिन का त्यौहार आया है। लेके खुशियाँ हज़ार आया है, जन्मदिन का त्यौहार आया है। हंसते मुस्कुराते रहो सदा कालिया जी, आप बहुत बहुत बधाई हो। इस शुभ अवसर पर हमारी यही शुभकामना है कि आपकी ज़िंदगी का आने वाला पल हर पल सुखदाई हो, हर पल सुखदाई हो।